ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਤੁਹਾਨੂੰ ਦਿਖਾ ਰਿਹਾ ਮਿੰਨੀ ਬਾਗ, ਕਿਉਂਕਿ ਅਗਰ ਰੁੱਖ ਲਗਾਵਾਂਗੇ ਤਾਂਹੀਓ ਸੁੱਖ ਪਾਵਾਂਗੇ। ਸਿਆਣਿਆਂ ਨੇ ਕਿਹਾ, ਇੱਕ ਰੁੱਖ ਸੌ ਸੁੱਖ। ਪੰਜਾਬ ਦੀਆਂ ਵੱਖ-ਵੱਖ ਧਾਰਮਿਕ, ਸਮਾਜਿਕ ਸੰਸਥਾਵਾਂ ਵੱਲੋਂ ਰੁੱਖਾਂ ਨੂੰ ਲਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਸ਼ਹਿਰ ਤਪਾ ਦੇ ਨੇਚਰ ਕਲੱਬ ਵੱਲੋਂ ਵੀ ਹਰ ਸਾਲ ਗਰਮੀ ਦੇ ਵਿੱਚ ਜਦੋਂ ਮੌਸਮ ਹੁੰਦਾ ਹੈ, ਤਰ੍ਹਾਂ ਤਰ੍ਹਾਂ ਦੇ ਛਾਂਦਾਰ ਬੂਟੇ ਵੱਡੀਆਂ ਸੜਕਾਂ ਅਤੇ ਛੋਟੀਆਂ ਸੜਕਾਂ, ਕਹਿਣ ਦਾ ਮਤਲਬ ਹਾਈਵੇ ਅਤੇ ਲਿੰਕ ਸੜਕਾਂ 'ਤੇ ਲਾਏ ਜਾਂਦੇ ਨੇ। ਇਹ ਤੁਹਾਨੂੰ ਅਸੀਂ ਜੋ ਮਿੰਨੀ ਬਾਗ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਛੀਆਂ ਦੀਆਂ ਪ੍ਰਜਾਤੀਆਂ ਪਹਿਲਾਂ ਪੰਜਾਬ ਅੰਦਰ ਬਹੁਤ ਦੇਖਣ ਨੂੰ ਮਿਲਦੀਆਂ ਸੀ, ਪਰ ਜਿਉਂ-ਜਿਉਂ ਲਾਲਚੀ ਲੋਕਾਂ ਨੇ ਦਰਖਤਾਂ ਨੂੰ ਕੱਟ ਕੇ ਘਾਣ ਕੀਤਾ, ਉਸ ਕਰਕੇ ਪੰਛੀਆਂ ਦੀਆਂ ਵੱਖ-ਵੱਖ ਪ੍ਰਜਾਤੀਆਂ ਪੰਜਾਬ ਦੇ ਵਿੱਚੋਂ ਗਾਇਬ ਹੋ ਗਈਆਂ। ਪਰ ਹੁਣ ਕੁਝ ਸੱਜਣਾ ਵੱਲੋਂ ਆਪਣੇ ਖੇਤਾਂ ਦੇ ਵਿੱਚ ਮਿੰਨੀ ਬਾਗ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ, ਤਾਂ ਜੋ ਪੰਛੀਆਂ ਦੀਆਂ ਪ੍ਰਜਾਤੀਆਂ ਦੁਬਾਰਾ ਮੁੜ ਵਸੇਵਾ ਕਰ ਸਕਣ। ਇਹ ਜੋ ਤੁਹਾਨੂੰ ਅਸੀਂ ਮਿੰਨੀ ਬਾਗ ਦਿਖਾ ਰਹੇ ਹਾਂ, ਇਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੁੱਖ ਲਗਾਏ ਗਏ ਨੇ। ਅੰਦਰੋਂ ਤੁਹਾਨੂੰ ਇਹਦਾ ਵਿਊ ਦਿਖਾ ਰਹੇ ਹਾਂ। ਆ ਤੁਹਾਨੂੰ ਪੰਛੀਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹੋਣਗੀਆਂ। ਕਿੰਨਾ ਸੋਹਣਾ ਅੰਦਰ ਮੌਸਮ ਹੈ।
ਦਿਲ ਕਰਦਾ ਹੈ ਵੀ ਮੰਜਾ ਡਾਹ ਕੇ ਇਹ ਦਰਖਤਾਂ ਦੇ ਜੰਗਲ ਵਿੱਚ ਬੈਠਿਆ ਜਾਵੇ। ਅਗਰ ਇਹ ਮਿੰਨੀ ਬਾਗ ਦੇ ਵਿੱਚ ਕੋਈ ਵੀ ਵਿਅਕਤੀ ਅੱਧਾ ਘੰਟਾ ਜਾਂ ਘੰਟਾ ਇਹ ਦਰਖਤਾਂ ਦੇ ਥੱਲੇ ਬੈਠ ਜਾਵੇ ਤਾਂ ਸੌ ਦੇ ਕਰੀਬ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਬਾਕੀ ਵੱਡੀ ਗੱਲ, ਪੰਛੀਆਂ ਦੀਆਂ ਸਵੇਰੇ ਸ਼ਾਮ ਨੂੰ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ। ਇਹ ਤੁਹਾਨੂੰ ਦੱਸ ਵੀ ਦਿੰਦੇ ਹਾਂ ਵੀ ਇਹ ਖੇਤ ਹੈ ਨੰਬਰਦਾਰ ਜਗਰਾਜ ਸਿੰਘ ਦਾ, ਜਿਸ ਨੇ ਕਈ ਕਨਾਲਾਂ ਦੇ ਵਿੱਚ ਇਹ ਮਿੰਨੀ ਬਾਗ ਲਾਇਆ ਹੈ। ਮੋਹਾਲੀ ਦੀ ਇੱਕ ਸੰਸਥਾ ਹੈ, ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਵਿਰਾਸਤੀ ਬੂਟੇ ਇਸ ਮਿੰਨੀ ਬਾਗ ਦੇ ਵਿੱਚ ਦਿੱਤੇ ਗਏ ਨੇ, ਉਹ ਵੀ ਫ੍ਰੀ। ਅਸੀਂ ਉਸ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੰਜਾਬ ਨੂੰ ਹਰਾ ਭਰਾ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਤਾਂ ਦੋਸਤੋ, ਜਿਨ੍ਹਾਂ ਦੇ ਖੇਤ ਕੋਈ ਕਨਾਲ, ਦੋ ਕਨਾਲ, ਤਿੰਨ ਕਨਾਲ ਜਾਂ ਜਿੰਨੀ ਵੀ ਉਹਨਾਂ ਕੋਲੇ ਜਗ੍ਹਾ ਹੈ, ਤਾਂ ਉਹ ਆਪਣੇ ਖੇਤ ਮਿੰਨੀ ਬਾਗ ਜ਼ਰੂਰ ਲਾਉਣ, ਕਿਉਂਕਿ ਇਹ ਮਹ ਜਦੋਂ ਤੁਸੀਂ ਮਿੰਨੀ ਬਾਗ ਆਪਣੇ ਖੇਤ ਦੇ ਵਿੱਚ ਲਾ ਲਿਆ ਤਾਂ ਤੁਸੀਂ ਕਹੋਗੇ ਵੀ ਅਸੀਂ ਤਾਂ ਸਵਰਗਾਂ ਦਾ ਨਜ਼ਾਰਾ ਲੈ ਰਹੇ ਹਾਂ, ਕਿਉਂਕਿ ਚਿੜੀਆਂ ਦੀ ਚਹਿ ਚਹਿ, ਕੋਇਲ ਦੀ ਮਿੱਠੀ ਆਵਾਜ਼ ਜਦੋਂ ਆਪਣੇ ਕੰਨਾਂ ਦੇ ਵਿੱਚ ਵੱਜੇਗੀ ਤਾਂ ਮਨ ਨੂੰ ਬੜੀ ਸ਼ਾਂਤੀ ਮਿਲੇਗੀ। ਬਾਕੀ ਦੂਸਰੀ ਗੱਲ, ਜਦੋਂ ਆਪਾਂ ਅੱਧਾ ਘੰਟਾ ਜਾਂ ਘੰਟਾ ਆਪਣੇ ਸਮੇਂ ਮੁਤਾਬਕ ਇਹ ਦਰਖਤਾਂ ਥੱਲੇ ਬੈਠ ਕੇ ਬੈਠਾਂਗੇ ਤਾਂ ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ, ਕਿਉਂਕਿ ਇਹ ਜੋ ਦਰਖਤ ਨੇ ਆਪਾਂ ਨੂੰ ਆਕਸੀਜਨ ਦਿੰਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕਈ ਤਿੰਨ ਤਿੰਨ ਕੁ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਪੂਰਾ ਦੇਸ਼ ਕੀ ਪੂਰਾ ਵਰਲਡ ਕਰੋਨਾ ਨਾਲ ਪੀੜਤ ਹੋ ਗਿਆ ਸੀ। ਕਰੋਨਾ ਦੀ ਇੱਕ ਐਸੀ ਬਿਮਾਰੀ ਚੱਲੀ ਸੀ ਜਿਹਨੇ ਬਿਲਕੁਲ ਜ਼ਿੰਦਗੀ ਨੂੰ ਇੱਕ ਥਾਂ 'ਤੇ ਰੋਕ ਦਿੱਤਾ ਸੀ।
ਪੰਜਾਬ ਦੇ ਵਿੱਚ ਕਰੋਨਾ ਦੀ ਬਿਮਾਰੀ ਨੇ ਇਸ ਕਰਕੇ ਵੱਡੀ ਮਾਰ ਨਹੀਂ ਮਾਰੀ, ਕਿਉਂਕਿ ਪੰਜਾਬ ਦੇ ਵਿੱਚ ਦਰਖਤ ਕਾਫੀ ਸੀ, ਪਰ ਓਨੇ ਨਹੀਂ ਜਿੰਨੇ ਚਾਹੀਦੇ ਸੀ। ਪਰ ਫਿਰ ਵੀ ਨੌਜਵਾਨਾਂ ਵੱਲੋਂ ਆਪਣੇ ਐਨ ਜੀ ਓ ਬਣਾ ਕੇ ਦਰਖਤ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ। ਹੁਣ ਤਾਂ ਲਿੰਕ ਸੜਕਾਂ 'ਤੇ ਤੁਸੀਂ ਜਾਓਗੇ, ਵੱਖ-ਵੱਖ ਸੰਸਥਾਵਾਂ ਦਾ ਨਾਮ ਲਿਖਿਆ ਹੋਇਆ ਵੀ ਇਹ ਕਿਹੜੇ ਐਨ ਜੀ ਓ ਜਾਂ ਕਲੱਬ ਵੱਲੋਂ ਇਹ ਦਰਖਤ ਲਾਏ ਗਏ ਨੇ। ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਦਰਖਤਾਂ ਨੂੰ ਲਾ ਰਹੇ ਨੇ, ਤਾਂ ਆਪਾਂ ਨੂੰ ਆਕਸੀਜਨ ਪੂਰੀ ਕਰ ਰਹੇ ਨੇ। ਤਾਂ ਆਓ ਆਪਾਂ ਵੀ ਹੰਭਲਾ ਮਾਰੀਏ, ਇੱਕ ਦਰਖਤ ਤਾਂ ਇਨਸਾਨ ਨੂੰ ਜ਼ਰੂਰ ਲਾਉਣਾ ਚਾਹੀਦਾ। ਇਕੱਲਾ ਇਹ ਵੀ ਨਹੀਂ ਵੀ ਦਰਖਤ ਲਾਤਾ, ਉਸ ਦੀ ਸਾਂਭ ਸੰਭਾਲ ਵੀ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਤਾਂ ਸ਼ਹਿਰਾਂ ਵਿੱਚ ਵੀ, ਗਲੀਆਂ ਮੁਹੱਲਿਆਂ ਵਿੱਚ ਵੀ ਦੇਖੋ ਦੇਖ ਦਰਖਤ ਲੱਗਣੇ ਸ਼ੁਰੂ ਹੋ ਗਏ। ਤੁਸੀਂ ਜਿਹੜੀ ਵੀ ਗਲੀ ਜਾਂ ਕਲੋਨੀ ਦੇ ਵਿੱਚ ਜਾਓਗੇ, ਤੁਹਾਨੂੰ ਹਰ ਗਲੀ ਦੇ ਇੱਕ ਦੋ ਘਰ ਛੱਡ ਕੇ ਦਰਖਤ ਲੱਗੇ ਮਿਲਣਗੇ, ਕਿਉਂਕਿ ਮਹਿਲਾਵਾਂ ਸ਼ਾਮ ਨੂੰ ਉਹਨਾਂ ਦਰਖਤਾਂ ਥੱਲੇ ਬੈਠ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੀਆਂ ਨੇ। ਤਾਂ ਆਓ ਆਪਾਂ ਵੀ ਪਹਿਲ ਕਦਮੀ ਕਰੀਏ। ਗਰਮੀ ਦਾ ਸੀਜ਼ਨ ਪੀਕ 'ਤੇ ਹੈ, ਤਾਂ ਜਦੋਂ ਇਹਨਾਂ ਦਾ ਸੀਜ਼ਨ ਹੁੰਦਾ, ਇੱਕ ਵਿਅਕਤੀ ਨੂੰ ਇੱਕ ਦਰਖਤ ਤਾਂ ਜ਼ਰੂਰ ਲਾਉਣਾ ਚਾਹੀਦਾ ਹੈ। ਅਸੀਂ ਉਹਨਾਂ ਸੰਸਥਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਮੁਫਤ ਦਰਖਤ ਦਿੰਦੇ ਨੇ, ਤਾਂ ਜੋ ਆਪਣਾ ਪੰਜਾਬ ਹਰਿਆ ਭਰਿਆ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।